ਜੰਕਸ਼ਨ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊ ਅੱਜ ਬਾਘਾ ਪੁਰਾਣਾ ਹਲਕੇ 'ਚ ਪੈਂਦੇ ਪਿੰਡ ਵੈਰੋਕੇ ਵਿਖੇ ਬੀਤੀ ਰਾਤ ਇੱਕ ਨੌਜਵਾਨ ਲੜਕੇ ਨੇ ਆਪਣੀ ਭੈਣ ਨੂੰ ਅ, ਘੋਟਣਾ ਮਾਰ ਕੇ ਉਹਦਾ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਤੇ ਜਿਸ ਨੂੰ ਜਦੋਂ ਉਹਦੀ ਇਤਲਾਹ ਪੁਲਿਸ ਨੂੰ ਮਿਲਦੀ, ਉਹਨਾਂ ਨਾਲ ਦੀ ਨਾਲ ਹੀ ਉਸ ਮੁੰਡੇ ਨੂੰ ਵੀ ਕਾਬੂ ਕਰ ਲਿਆ ਤੇ ਪਤਾ ਲੱਗਾ ਵੀ ਉਹ ਮੁੰਡਾ ਜਿਹੜਾ ਹੈਗਾ ਅ, ਫਤਿਹਗੜ੍ਹ ਕੋਰੋਟਾਣਾ ਦਾ ਰਹਿਣ ਵਾਲਾ ਹੈਗਾ ਤੇ ਪਿੰਡ ਵੈਰੋਕੇ ਦੇ ਪ- ਵਿੱਚ ਭੈਣ ਭਰਾ ਆਏ ਹੋਏ ਸੀਗੇ ਤੇ ਜਿੱਥੇ ਉਹਨੇ ਕਿਸੇ ਨਜਾਇਜ਼ ਸਬੰਧਾਂ ਦੇ ਸ਼ੱਕ ਦੇ ਆਉਂਦਿਆਂ ਆਪਣੀ ਭੈਣ ਨੂੰ ਜਿਹੜਾ ਘੋਟਣਾ ਮਾਰ ਕੇ ਕਤਲ ਕਰਨ ਦਾ ਪਤਾ ਲੱਗਿਆ ਤੇ ਜਿਸ ਨੂੰ ਪੁਲਿਸ ਵੱਲੋਂ ਕਾਬੂ ਵੀ ਕਰ ਲਿਆ ਗਿਆ ਤੇ ਤੁਹਾਨੂੰ ਤਸਵੀਰਾਂ ਵੀ ਉਹਦੀਆਂ ਵਿਖਾਵਾਂਗੇ ਜਿਹੜੇ ਮੁੰਡੇ ਨੇ ਕਤਲ ਕੀਤਾ ਹੈ। ਤੇ ਉਸ ਤੋਂ ਬਾਅਦ 'ਚ ਅਸੀਂ ਪੁਲਿਸ ਕੀ ਕਹਿੰਦੀ ਹੈ ਉਹ- ਉਹਨਾਂ ਨਾਲ ਵੀ ਤੁਹਾਡੀ ਜਿਹੜੀ ਗੱਲਬਾਤ ਸੁਣਾਵਾਂਗੇ ਤੁਹਾਨੂੰ ਕੀ ਕਹਿਣਾ ਉਹਨਾਂ ਦਾ। ਤੇ ਆਓ ਤਸਵੀਰਾਂ ਵੇਖਦੇ ਹਾਂ, ਇੱਕ ਵਾਰ ਦੇਖੋ ਤਸਵੀਰਾਂ ਤੁਸੀਂ ਇੱਕ ਵਾਰ ਦੇਖ ਲਓ, ਕਿਉਂਕਿ ਇਹ ਮੁੰਡਾ ਉਹੀ ਹੈ ਜਿਹਨੇ ਆਪਣੀ ਭੈਣ ਦਾ ਜਿਹੜਾ ਘੋਟਣਾ ਮਾਰ ਕੇ ਕਤਲ ਕੀਤਾ ਹੈਗਾ ਤੇ ਤੁਹਾਨੂੰ ਫਿਰ ਤੁਹਾਡੇ ਸਾਹਮਣੇ ਇਸ ਟਾਈਮ ਜਿਹੜੀਆਂ ਤਸਵੀਰਾਂ ਦੇਖਦੀਆਂ ਪਈਆਂ।
ਜੀ, ਅੱਜ ਸਵੇਰ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਪਿੰਡ ਵੈਰੋਕੇ ਵੀ ਕਿਸੇ ਭਰਾ ਨੇ ਵੀ ਆਪਣੀ ਸਕੀ ਭੈਣ ਦਾ ਕਤਲ ਕਰ ਦਿੱਤਾ ਤੇ ਸਾਡੇ ਐਸਐਚਓ ਸਾਹਿਬ ਸਮਾਲਸਰ ਤੇ ਉਹਨਾਂ ਦੀ ਟੀਮ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕਾ ਤੇ ਪਹੁੰਚੇ, ਕ੍ਰਾਈਮ ਨੂੰ ਆਪਣੇ ਔਰ ਕਵਰ ਕੀਤਾ ਗਿਆ ਤੇ ਦੇਖਿਆ ਵੀ ਉਹ ਲੜਕੀ ਦਾ ਮੌਕੇ 'ਤੇ ਕਤਲ ਹੋਇਆ ਹੋਇਆ ਸੀਗਾ ਤੇ ਉਹਦੀ ਨਾਨੀ ਦੇ ਬਿਆਨ ਤੇ, ਜੋ ਕਿ ਬਰ ਬਿਆਨ ਰਾਣੀ ਕੌਰ, ਉਹਦਾ ਬਿਆਨ ਦਰਜ ਕੀਤਾ ਗਿਆ ਤੇ ਕੁਝ ਟਾਈਮ ਬਾਅਦ ਹੀ ਜਿਹਨੇ ਕਤਲ ਕੀਤਾ ਉਹਦੇ ਸਕੇ ਭਰਾ ਨੇ ਉਹਨੂੰ ਮਮਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਜਿਸ ਵਿਅਕਤੀ ਵੱਲੋਂ ਕਤਲ ਕੀਤਾ ਗਿਆ ਉਹ ਲੜਕੀ ਦਾ ਸਗਾ ਭਰਾ ਸੀ ਔਰ ਕੀ ਕਾਰਨ ਬਣਿਆ ਵੀ ਜਿਹੜਾ ਕਤਲ ਦਾ?
ਜੇ ਇਹਦੇ ਜੋ ਦੱਸ ਉਹਨਾਂ ਦੇ ਦੱਸਣ ਮੁਤਾਬਕ ਦੱਸਿਆ ਵੀ ਇਹ ਲੜਕੀ ਸੀ ਜੋ ਵੀਰਜੋਤ ਕੌਰ, ਵੀ ਇਹਦੇ ਕੋਈ ਬਾਹਰਲੇ ਹੋਰ ਅਲੱਗ-ਅਲੱਗ ਮੁੰਡਿਆਂ ਨਾਲ ਇਹਦੇ ਕੋਈ ਨਜਾਇਜ਼ ਸੰਬੰਧ ਸੀਗੇ, ਜੋ ਇਹਨਾਂ ਤੋਂ ਇਹ ਇਸ ਕਰਕੇ ਪਰੇਸ਼ਾਨ ਸੀਗਾ ਵੀ ਇਹ ਇਹਦੇ ਨਜਾਇਜ਼ ਸੰਬੰਧਾਂ ਤੋਂ ਉਹਨੂੰ ਰੋਕਦਾ ਸੀਗਾ ਤੇ ਇਸ ਕਰਕੇ ਇਹਨੇ ਅੱਜ ਉਹਦਾ ਕਤਲ ਕਰ ਦਿੱਤਾ ਰਾਤ ਨੂੰ।
ਮ੍ਰਿਤਕ ਲੜਕੀ ਦੀ ਸਰ ਕਿੰਨੀ ਅ, ਉਮਰ ਸੀ ਜੀ?
ਉਹਦੀ ਅ, ਚੌਵੀ ਸਾਲ, ਕਰੀਬ ਚੌਵੀ ਸਾਲ ਉਮਰ ਹੈ ਲੜਕੀ ਦੀ, ਵੀਰਜੋਤ ਵੀਰਜੋਤ ਕੌਰ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਦੋਨੋਂ ਭੈਣ ਭਰਾ?
ਇਹ ਫਤਿਹਗੜ੍ਹ ਕੋਰਟਾਣਾ ਪਿੰਡ ਹੈ ਇਹਨਾਂ ਦਾ। ਉੱਥੋਂ ਇਹ ਆਪਣੇ ਨਾਨੀ ਕੋਲ ਕਦੇ ਕਦੇ ਇੱਥੇ ਮਿਲਣ ਆ ਜਾਂਦੇ ਸੀਗੇ ਤੇ ਹੁਣ ਇੱਥੇ ਆਏ ਹੋਏ ਸੀਗੇ ਕ- ਕਰੀਬ ਪਿਛਲੇ ਪੰਜ ਛੇ ਦਿਨ ਤੋਂ।
ਕਿਸ ਪਿੰਡ 'ਚ?
ਅ, ਪਿੰਡ ਵੈਰੋਕੇ।
ਇਹ ਜਿਹੜਾ ਕਤਲ ਹੋਇਆ, ਕਿਸ ਚੀਜ਼ ਨਾਲ ਕਤਲ ਕੀਤਾ ਜੀ?
ਇਹ ਜੀ ਮਿਰਚਾਂ ਕੁੱਟਣ ਵਾਲਾ ਜੋ ਘੋਟਣਾ ਹੁੰਦਾ, ਉਹਦੇ ਉਸ ਨਾਲ ਇਹਦੇ ਸਿਰ 'ਚ ਮਾਰ ਕੇ ਉਹਦਾ ਕਤਲ ਕੀਤਾ ਗਿਆ।
ਸਰ, ਜਿਹੜਾ ਦੋਸ਼ੀ ਹੈ ਉਹ ਤੇ ਹੋਰ ਵੀ ਪਹਿਲਾਂ ਐਫ I R ਦਰਜ ਹੈ ਜੀ?
ਤੇ ਅਸੀਂ ਪੜਤਾਲ ਕਰ ਰਹੇ ਹਾਂ, ਹੋਰ ਵੀ ਪੁੱਛ ਪੜਤਾਲ ਜਿੰਨੇ ਕੁ ਉਹਨੂੰ ਗ੍ਰਿਫਤਾਰੀ ਦੌਰਾਨ ਦੌਰਾਨ ਸਾਡਾ ਪਾਈਸ I D ਤੇ ਉਹਨੂੰ ਚੈੱਕ ਕੀਤਾ ਗਿਆ, ਜਿਹਦੇ 'ਚ ਇੱਕ ਮੁਕੱਦਮਾ ਪਹਿਲਾਂ ਆਲਰੇਡੀ ਸਿਟੀ ਸਾਊਥ ਦਾ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈਗਾ।
ਹੁਣ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਕਿਸ ਕਿਸ ਧਾਰਾ ਦੇ ਅਧੀਨ ਕੀਤਾ ਗਿਆ?
ਹੁਣ ਇਹ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ ਦਰਜ ਕੀਤਾ ਗਿਆ।
ਅਗਲੀ ਪੁਲਿਸ ਵੱਲੋਂ ਕੀ ਕਾਰਵਾਈ?
ਦੋਸ਼ੀ ਦੋਸ਼ੀ ਦੀ ਉਮਰ ਕਿੰਨੀ ਹੈ ਜੀ ਵੈਸੇ?
ਦੋਸ਼ੀ ਦੀ ਉੱਨੀ ਸਾਲ ਉਮਰ ਹੈ ਜੀ।
ਤੇ ਜਿਹੜੀ ਲੜਕੀ ਕਤਲ ਹੋਇਆ, ਉਹਦੀ ਕਿੰਨੀ ਉਮਰ ਸੀ?
ਉਹਦੀ ਚੌਵੀ ਸਾਲ ਹੈ ਜੀ।
ਕਿਸ ਸਮੇਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸਰ?
ਇਹ ਕਰੀਬ ਰਾਤ ਨੂੰ ਢਾਈ ਵਜੇ ਦੇ ਆਸ-ਪਾਸ ਦੇ ਕਹਿੰਦੇ ਇਹਨੂੰ ਅੰਜਾਮ ਦਿੱਤਾ ਇਹਨੂੰ।
ਇਹ ਇਕੱਲੇ ਨੇ ਕਤਲ ਕੀਤਾ ਜਾਂ ਇਸ ਦੇ ਨਾਲ ਕੋਈ ਹੋਰ ਵੀ ਲੋਕ ਸ਼ਾਮਲ ਸੀ?
ਇਹਨੇ ਇਕੱਲੇ ਨੇ ਕਤਲ ਕੀਤਾ ਜੀ, ਇਕੱਲੇ ਨੇ, ਕਿਉਂਕਿ ਉਸ ਘਰ ਦੇ ਵਿੱਚ ਇਹ ਉਹਨਾਂ ਦੀ ਨਾਨੀ ਹੈ ਜੋ ਓਲਡ ਏਜ ਹੈ, ਕਰੀਬ ਕੋਈ ਸੱਤਰ ਸਾਲ ਉਮਰ ਹੈ ਉਹਦੀ, ਉਹ ਤੇ ਇਹ ਦੋਨੋਂ ਭੈਣ ਭਰਾ ਮੌਜੂਦ ਸੀਗੇ।
ਸਰ, ਲੜਕਾ ਜਿਹੜਾ ਦੋਸ਼ੀ ਹੈਗਾ, ਕੋਈ ਨਸ਼ੇ ਦਾ ਆਦੀ ਸੀਗਾ?
ਇਹ ਗੱਲ ਹਜੇ ਨਹੀਂ ਸਾਹਮਣੇ ਆਈ ਇਸ ਤਰ੍ਹਾਂ ਦੀ ਕੋਈ, ਬਟ ਇੰਨਾ ਕਹਿ ਜ਼ਰੂਰ ਹੈ ਵੀ ਇਹਦੇ ਨਜਾਇਜ਼ ਸੰਬੰਧਾਂ ਤੋਂ ਇਹ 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 ਤੋਂ ਇਹ ਰੰਜਿਸ਼ ਸੀਗੀ ਤੇ ਵਜ੍ਹਾ ਰੰਜਿਸ਼ ਨੂੰ ਮਾਰਨ ਦਾ ਕਾਰਨ ਸੀ।
ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਜੀ ਹਾਂਜੀ, ਇਹਨੂੰ ਤੁਰੰਤ ਥੋੜ੍ਹੇ ਟਾਈਮ ਬਾਅਦ ਹੀ ਇਹਨੂੰ ਉੱਥੋਂ ਪਿੰਡ ਵੈਰੋਕੇ ਤੋਂ ਇਹ ਭੱਜਣ ਦੀ ਫਰਾਕ ਦੇ ਵਿੱਚ ਸੀ ਤੇ ਉਹ ਸਾਡੇ ਐਸ ਐਚ ਓ ਸਾਹਿਬ ਨੇ ਬੜੀ ਮੁਸਤੈਦੀ ਨਾਲ ਇਹਨਾਂ ਦੀ ਟੀਮ ਨਾਲ ਕੰਮ ਕਰਦੇ ਹੋਏ ਉਹਨੂੰ ਦਬੋਚ ਲਿਆ।